ਜ਼ਿਲ੍ਹਾ Fatehgarh Sahib ਦੇ ਪਿੰਡ ਜੱਲਾ ਅਤੇ ਤਰਖਾਨ ਮਾਜਰਾ ਦੇ ਗੁਰਦੁਆਰਾ ਸਾਹਿਬਾਨ ਵਿੱਚ ਹੋਈਆਂ Shri Guru Granth Sahib ਜੀ ਦੀਆਂ ਬੇਅਦਬੀਆਂ ਦੇ ਕਥਿਤ ਆਰੋਪੀ ਸਹਿਜਬੀਰ ਸਿੰਘ ਦੀ ਅੱਜ ਮਾਨਯੋਗ ਅਦਾਲਤ 'ਚ ਪੇਸ਼ੀ ਦੌਰਾਨ Fatehgarh Sahib ਦੇ ਵਕੀਲਾਂ, ਪੰਜਾਬ ਸਰਕਾਰ ਅਤੇ ਸਹਿਜਬੀਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਉਧਰ ਕਿਸੇ ਅਣਸੁਖਾਵੀ ਘਟਨਾ ਨਾ ਵਾਪਰਨ ਉਸ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਖਤ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ। ਬੇਅਦਬੀ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਸਹਿਜਬੀਰ ਸਿੰਘ ਦੇ ਪਿੰਡ ਵਿਰੜਵਾਲ ਦੇ ਨਿਵਾਸੀਆਂ ਨੇ ਸਹਿਜਬੀਰ ਤੇ ਉਸ ਦੇ ਪਰਿਵਾਰ ਦਾ ਸਮਾਜਿਕ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਸਹਿਜਬੀਰ ਨੇ ਇਸ ਘਟਨਾ ਨੂੰ ਅੰਜਾਮ ਦੇ ਕੇ ਪਿੰਡ ਨੂੰ ਸ਼ਰਮਸ਼ਾਰ ਕਰਕੇ ਰੱਖ ਦਿੱਤਾ ਹੈ। ਉਹਨਾਂ ਕਿਹਾ ਕਿ ਸਹਿਜਬੀਰ ਸਿੰਘ ਦੀ ਮਦਦ ਕਰਨ ਵਾਲਿਆਂ ਖਿਲਾਫ ਵੀ ਉਹ ਧਰਨੇ ਦੇਣ ਲਈ ਮਜਬੂਰ ਹੋਣਗੇ। ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ Fatehgarh Sahib ਅੱਗੇ ਸ਼੍ਰੋਮਣੀ ਅਕਾਲੀ ਦਲ ਹਲਕਾ Fatehgarh Sahib ਵੱਲੋਂ ਦਿੱਤੇ ਜਾ ਰਹੇ ਲੜੀਵਾਰ ਰੋਸ ਧਰਨੇ ਵਿੱਚ ਪਿੰਡ ਬਿਰੜਵਾਲ ਦੇ ਨਿਵਾਸੀਆਂ ਵੱਲੋਂ ਸ਼ਮੂਲੀਅਤ ਵੀ ਕੀਤੀ ਗਈ। ਉਧਰ ਸ਼੍ਰੋਮਣੀ ਅਕਾਲੀ ਦਲ ਹਲਕਾ Fatehgarh Sahib ਦੇ ਇੰਚਾਰਜ ਦੀਦਾਰ ਸਿੰਘ ਭੱਟੀ ਨੇ ਪਿੰਡ ਵਿਰੜਵਾਲ ਦੇ ਨਿਵਾਸੀਆਂ ਵੱਲੋਂ Fatehgarh Sahib ਵਿਖੇ ਦਿੱਤੇ ਜਾ ਰਹੇ ਲੜੀਵਾਰ ਰੋਸ ਧਰਨੇ ਵਿੱਚ ਸ਼ਮੂਲੀਅਤ ਕਰਨ ਤੇ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਬੇਅਦਬੀਆਂ ਦੇ ਕਥਿਤ ਆਰੋਪੀ ਸਹਿਜਬੀਰ ਸਿੰਘ ਅਤੇ ਉਸਦੇ ਪਰਿਵਾਰ ਦਾ ਬਾਈਕਾਟ ਕਰਕੇ ਵੱਡਾ ਉਦਮ ਹੈ। ਉਧਰ ਬੇਅਦਬੀਆਂ ਦੇ ਮਾਮਲੇ ਸੰਬੰਧੀ ਕੇਸਾਂ ਦੀ ਪੈਰਵੀ ਕਰ ਰਹੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਇਹਨਾਂ ਬੇਅਦਬੀਆਂ ਦੇ ਕੇਸਾਂ ਨੂੰ ਲਟਕਾ ਰਹੀ ਹੈ। ਉਹਨਾਂ ਕਿਹਾ ਕਿ ਪਿੰਡ ਜੱਲਾ ਤੇ ਤਰਖਾਨ ਮਾਜਰਾ ਦੇ ਗੁਰਦੁਆਰਾ ਸਾਹਿਬਾਨ ਵਿੱਚ ਹੋਈਆਂ ਬੇਅਦਬੀਆਂ ਦੇ ਕੇਸਾਂ ਵਿੱਚੋਂ ਪੰਜਾਬ ਸਰਕਾਰ ਵੱਲੋਂ ਯੂ ਏ ਪੀ ਏ ਦੀਆਂ ਧਾਰਾਵਾਂ ਨੂੰ ਗ੍ਰਹਿ ਵਿਭਾਗ ਵੱਲੋਂ ਹਟਾ ਦਿੱਤੇ ਜਾਣ ਕਾਰਨ ਕਥਿਤ ਆਰੋਪੀ ਅੱਜ ਜ਼ਮਾਨਤ ਤੇ ਰਿਹਾ ਹੋ ਕੇ ਸ਼ਰੇਆਮ ਘੁੰਮ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਕਥਿਤ ਆਰੋਪੀ ਨੇ ਮਾਨਯੋਗ ਅਦਾਲਤ ਵਿੱਚ ਪੇਸ਼ ਹੋਣਾ ਸੀ, ਜਿਸ ਦਾ ਵਕੀਲ ਭਾਈਚਾਰੇ ਵੱਲੋਂ ਵੀ ਵਿਰੋਧ ਕੀਤਾ ਗਿਆ।
ਕਿਹੜਾ ਪਿੰਡ ਆ ਜੀ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ, ਪਿੰਡ ਬੇੜਵਾਲੀ।
ਹਾਂਜੀ, ਕੀ ਅੱਜ ਤੁਹਾਡਾ ਪ੍ਰੋਟੈਸਟ ਕੀ ਹੈ ਜੀ ਅੱਜ?
ਅਸੀਂ ਤਾਂ ਜੀ ਇਹੀ ਮੁੱਦੇ ਤੇ ਆਏ ਆ ਵੀ ਜਿਹੜਾ ਜੀ ਇਹ ਸਹਿਜਵੀਰ ਨੇ ਗੁਰੂ ਗ੍ਰੰਥ ਸਾਹਿਬ ਦੀ Beadbi ਕਰੀ ਆ, ਵੀ ਅਸੀਂ ਉਹ ਬੰਦੇ ਦੇ ਖਿਲਾਫ ਹਾਂ ਤੇ ਉਸ ਬੰਦੇ ਨੇ ਸਾਡੇ ਪਿੰਡ ਦਾ ਨਾਮ ਤੇ ਜਿਹੜਾ ਮਿੱਟੀ ਦੇ ਵਿੱਚ ਰੋਲਤਾ, ਸਾਡਾ ਸਰਨੇਮਾ ਕਰਤਾ, ਵੀ ਅਸੀਂ ਉਹ ਬੰਦੇ ਦਾ ਵਿਰੋਧ ਕਰਦੇ ਹਾਂ। ਤੇ ਬਾਕੀ ਉਹਦਾ ਅਸੀਂ ਪਿੰਡ ਦੇ ਵਿੱਚੋਂ ਭਾਂਡਾ ਵੀ ਫੇਕਤਾ ਜੀ, ਪਿੰਡ ਦੇ ਵਿੱਚੋਂ ਬਾਈਕਾਟ ਕਰਤਾ, ਬਾਹਰ ਵੀ ਕੱਢਤੇ ਪਿੰਡ ਚੋਂ। ਵੀ ਉਹਨਾਂ ਨੂੰ ਅਸੀਂ ਨਾ ਤਾਂ ਪਿੰਡ ਦੇ ਵਿੱਚ ਵੜਨ ਦੇਣਾ ਜੀ, ਨਾ ਅਸੀਂ ਵੜਨ ਦਈਏ, ਉਹਦਾ ਡਟ ਕੇ ਅਸੀਂ ਵਿਰੋਧ ਕਰਾਂਗੇ। ਬਾਕੀ ਪੰਜਾਬ ਸਰਕਾਰ ਦਾ ਵਿਰੋਧ ਕਰਾਂਗੇ। ਬਾਕੀ ਜਿਹੜੇ ਬੰਦਿਆਂ ਨੇ ਉਹਨਾਂ ਦੀ ਜ਼ਮਾਨਤਾਂ ਬਾਰੇ ਉਹ ਕਰਿਆ, ਅਸੀਂ ਉਹਨਾਂ ਦੇ ਵੀ ਜਿੰਨਾ ਵੱਧ ਤੋਂ ਵੱਧ ਅਸੀਂ ਵਿਰੋਧ ਵੀ ਕਰਾਂਗੇ। ਜੇ ਉਹਨਾਂ ਦੇ ਧਰਨੇ ਵੀ ਲਾਉਣੇ ਪਏ, ਅਸੀਂ ਉਹਨਾਂ ਦੇ ਬਾਰਾਂ ਮੂਹਰੇ ਜਾ ਕੇ ਧਰਨੇ ਵੀ ਲਾਵਾਂਗੇ।
ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਨਰਿੰਦਰ ਸਿੰਘ।
ਕਿੰਨੇ ਕੁ ਜਣੇ ਆਏ ਨੇ ਜੀ ਪਿੰਡ ਤੋਂ?
ਸਾਡੇ ਹੈਗੇ ਜੀ ਪੰਜਾਹ ਬੰਦੇ ਨੇ, ਪੰਜਾਹ ਸੱਠ ਬੰਦੇ ਆ ਪਿੰਡ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਲੱਗਿਆ ਇਸ ਧਰਨੇ ਬਾਰੇ ਜਾਂ?
ਨਹੀਂ, ਪਹਿਲਾਂ ਸਾਡਾ ਅਸੀਂ ਇੱਥੇ ਆਏ ਆ ਕੇ ਵੀ ਗਏ ਜੀ। ਬਾਕੀ ਇੱਥੇ ਆਪਣਾ ਮੈਨੇਜਰ ਸਾਹਿਬ ਨਾਲ ਵੀ ਸਾਡੀ ਮੀਟਿੰਗ ਹੋਈ ਸੀ ਆਪਣੇ Fatehgarh Sahib ਜੀ। ਹਾਂਜੀ ਹਾਂ, ਗੁਰਦੁਆਰਾ ਸਾਹਿਬ।
ਹਾਂਜੀ ਹਾਂਜੀ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਜੀ, ਅੱਜ ਕਿਹੜਾ ਸਰਦਾਰ ਸਿੰਘ ਭੱਟੀ ਜੀ ਨੇ ਇੱਥੇ ਧਰਨਾ ਲਗਾਇਆ, ਇਹਦਾ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਜੀ ਇਹ ਕੰਮ ਦੀ। ਬਾਕੀ ਜਿਹੜੀ ਬੇਅਦਬੀ ਹੋਈ ਆ, ਇਹ ਸਰਕਾਰਾਂ ਦੀਆਂ ਘਟੀਆ ਨੀਤੀਆਂ ਨੇ ਜੀ, ਜਿਹੜਾ ਉਹ ਬੇਅਦਬੀ ਕਰਾਉਂਦੀ ਉਹਦੇ ਬਾਅਦ 'ਚ ਸਿਆਸਤ ਕਰਦੀਆਂ ਨੇ। ਪੰਜਾਬ ਸਰਕਾਰ ਤੇ ਪ੍ਰਸ਼ਾਸਨ ਸਾਰਾ ਕੁਝ ਮਿਲਿਆ ਹੋਇਆ ਜੀ, ਮਿਲੀ ਭੁਗਤ ਆ। ਇਸੇ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ। ਜਿਹੜੀ ਯੂਏਪੀ ਧਾਰਾ ਤੋੜੀ ਗਈ ਆ, ਉਹ ਦੁਬਾਰਾ ਦੋਸ਼ੀ ਦੇ ਉੱਪਰ ਲੱਗੇ ਅਤੇ ਉਹਨੂੰ ਰਿਮਾਂਡ ਤੇ ਦੁਬਾਰੇ ਲਿਆ ਜਾਵੇ ਜੀ।
ਆਪਣਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਬਡਵਾਲਾ ਜੀ। ਸਾਡੇ ਪਿੰਡ ਦਾ ਨਾਂ ਜੰਮੇ ਮਿੱਟੀ 'ਚ ਰੋਲਤਾ ਜੀ। ਅਸੀਂ ਪਿੰਡ 'ਚੋਂ ਉਹਨਾਂ ਨੂੰ ਬਰਖਾਸਤ ਕਰ ਚੁੱਕੇ ਹਾਂ। ਅਸੀਂ ਦੁਬਾਰਾ ਪਿੰਡ 'ਚ ਵੜਨ ਵੀ ਨਹੀਂ ਦੇਵਾਂਗੇ।
ਠੀਕ।
ਜੋ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਸੀ, ਉਹਦੇ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਲਈ ਐਸ I T ਬਣਾਉਣ ਵਾਸਤੇ, ਲ- ਜਿਹੜੀ ਸਾਜ਼ਿਸ਼ ਆ ਪਰ ਉਹਦਾ ਵਰ- ਪਰਦਾ ਬੇਨਕਾਬ ਕਰਨ ਵਾਸਤੇ ਧਰਨਾ ਅੱਜ ਤੀਜੇ ਦਿਨ ਦਾਖਲ ਹੋ ਚੁੱਕਿਆ। ਅੱਜ ਸਾਰੇ ਸਤਿਕਾਰਯੋਗ ਸੱਜਣ ਮਿੱਤਰ ਹਲਕੇ ਤੋਂ ਆਏ ਆ ਔਰ ਪਿੰਡ ਬਿਰੜਵਾਲ, ਜਿੱਥੋਂ ਦਾ ਦੋਸ਼ੀ ਰਹਿਣ ਵਾਲਾ ਸਹਿਜਵੀਰ ਸਿੰਘ ਉਹਦਾ ਨਾਂ ਹੈ, ਉੱਥੋਂ ਦੇ ਸਾਡੇ ਭੈਣ ਭਰਾ ਆਏ ਆ ਔਰ ਉਹਨਾਂ ਨੇ ਇਸ ਧਰਨੇ 'ਚ ਸ਼ਮੂਲੀਅਤ ਕੀਤੀ ਆ ਔਰ ਬਹੁਤ ਮੈਂ ਉਹਨਾਂ ਦਾ ਅ, ਧੰਨਵਾਦ ਕਰਦਾ। ਉਹਨਾਂ ਦੇ ਮਨੋਸਥਿਤੀ ਉਹਦੇ ਉਹਨਾਂ ਦੇ ਬਹੁਤ ਉਹਨਾਂ ਦੇ ਚਿਹਰੇ ਤੋਂ, ਉਹਨਾਂ ਦੇ ਜਿਹੜੀ ਹਾਜ਼ਰੀ ਤੋਂ ਇਹ ਲੱਗ ਰਿਹਾ ਕਿ ਬਹੁਤ ਜ਼ਿਆਦਾ ਉਹ ਇਸ ਗੱਲ ਤੋਂ ਉਹਨਾਂ ਨੂੰ ਦੁੱਖ ਹੈ ਔਰ ਦੁੱਖ ਮਹਿਸੂਸ ਕਰਕੇ ਉਹ ਆਏ ਆ ਔਰ ਉਹਨਾਂ ਨੇ ਫੈਸਲਾ ਕੀਤਾ ਸਮਾਜਿਕ ਤੇ ਭਾਈਚਾਰਕ ਜਿਹੜਾ ਬਾਈਕਾਟ ਆ ਉਸ ਉਸ ਚੀਜ਼ ਦਾ ਉਹਨਾਂ ਨੇ ਕੀਤਾ ਵੀ ਆ ਔਰ ਹੋਰ ਪੱਕੇ ਤੌਰ ਤੇ ਕਰਨਗੇ। ਇਸ ਗੱਲ ਦਾ ਵੀ ਮੈਂ ਸਵਾਗਤ ਕਰਦਾ ਔਰ ਉਹਨਾਂ ਦਾ ਧੰਨਵਾਦ ਕਰਦਾ।
ਹਾਂਜੀ ਧਾਰਨੀ ਸਾਹਿਬ, ਤੁਸੀਂ ਵੀ ਕੇਸ ਦੀ ਪੈਰਵੀ ਕਰ ਰਹੇ ਹੋ, ਅੱਜ ਕੀ ਸਟੇਟਸ ਸੀਗਾ ਜੀ, ਤਰੀਕ ਸੀ ਆਰੋਪੀ ਦੀ?
ਅੱਜ ਸਹਿਜਵੀਰ ਸਿੰਘ ਜੀ ਨੇ ਦੋ ਪਿੰਡਾਂ ਦੇ ਵਿੱਚ ਜੱਲੇ ਔਰ ਤਖਾਨ ਮਾਜਰੇ ਦੇ ਵਿੱਚ ਬੇਅਦਬੀਆਂ ਕੀਤੀਆਂ, ਉਸ ਦੇ ਦੋਵੇਂ ਕੇਸਾਂ ਦੀ ਅੱਜ ਡੇਟ ਹੈਗੀ ਹੈ ਔਰ ਉਹ ਵਿਅਕਤੀ ਜਿਹੜਾ ਹੈਗਾ ਉਹ ਅੱਜ ਹਾਲੇ ਤੱਕ ਪੁਲਿਸ ਨੇ ਕਿਤੇ ਲੁਕਾ ਕੇ ਬਿਠਾਇਆ ਵਾ ਜਾਂ ਕੀ ਕੀਤਾ ਵਾ ਹੈਗਾ ਔਰ ਆਲੇ ਦੁਆਲੇ ਪੁਲਿਸ ਨੇ ਜਿਹੜੀ ਹੈਗੀ ਆ ਕੋਰਟ ਨੂੰ ਛਾਉਣੀ ਬਣਾਇਆ ਵਾ। ਮੈਂ ਸਮਝਦਾ ਕਿ ਲੋਕਾਂ ਦਾ ਰੋਹ ਉਸ ਦੇ ਪ੍ਰਤੀ ਤੁਹਾਡੇ ਸਾਹਮਣੇ ਹੈ। ਤੁਸੀਂ ਦੇਖ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਭੱਟੀ ਸਾਹਿਬ ਦੀ ਮੌਜੂਦਗੀ ਦੇ ਵਿੱਚ ਬਹੁਤ ਵੱਡਾ ਧਰਨਾ ਲਾਇਆ ਵਾ ਔਰ ਇਹ ਧਰਨਾ ਉਦੋਂ ਹੀ ਚੱਕਿਆ ਜਾਊਗਾ ਜਦੋਂ ਉਸ ਦੋਸ਼ੀ ਨੂੰ ਜਿਹੜੀ ਬਕਾਇਦਾ ਉਹਦੇ ਖਿਲਾਫ ਯੂਏਪੀਏ ਦੇ ਪਰਚੇ ਰੱਦ ਕੀਤਾ ਗਿਆ, ਉਸ ਨੂੰ ਦੁਬਾਰਾ ਯੂਏਪੀਏ ਉਹਦੇ ਤੇ ਲਾਈ ਜਾਊਗੀ। ਅਦਰਵਾਈਜ਼ ਅਸੀਂ ਜਿਹੜਾ ਹੈਗਾ ਆਨਰੇਬਲ ਹਾਈ ਕੋਰਟ ਦੇ ਵਿੱਚ ਇਸ ਦੇ ਖਿਲਾਫ ਰਿਟ ਫਾਈਲ ਕਰਾਂਗੇ ਤਾਂ ਕਿ ਇਹਦੀ ਦੁਬਾਰਾ ਜਿਹੜੀ ਹੈਗੀ ਪ੍ਰਵਾਨਗੀ ਦਿੱਤੀ ਜਾਵੇ ਜੋ ਹੁਣ ਤੱਕ ਦਾ ਸਰਕਾਰ ਦਾ ਰੋਲ ਹੈ, ਮੈਂ ਸਮਝਦਾ ਜਾਣ ਬੁੱਝ ਕੇ ਇਸ ਤਰ੍ਹਾਂ ਦਾ ਰੋਲ ਕੀਤਾ ਜਾ ਰਿਹਾ ਤਾਂ ਕਿ Shri Guru Granth Sahib ਦੇ ਦੋਸ਼ੀਆਂ ਨੂੰ ਸਜ਼ਾ ਨਾ ਮਿਲੇ।
ਤੁਸੀਂ ਜੱਜ ਸਾਹਿਬ ਨੂੰ ਅੱਜ ਕੁਝ ਅਪੀਲ ਵੀ ਕਰੀ ਹੈ ਜੀ?
ਅਸੀਂ ਜੱਜ ਸਾਹਿਬ ਨੂੰ ਇਹ ਅਪੀਲ ਕੀਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਉਹ ਲੁੱਕ ਕੇ ਜਾਂ ਤਾਂ ਉਹ ਐਪਲੀਕੇਸ਼ਨ ਦੇ ਦਿੰਦਾ ਸੀ ਜਾਂ ਡੇਟ ਲੈ ਜਾਂਦਾ ਸੀ, ਕਿਉਂਕਿ ਇਸ ਕੇਸ ਦੇ ਵਿੱਚ ਚਲਾਨ ਪੇਸ਼ ਹੋ ਚੁੱਕਿਆ ਕਿ ਸਾਡੀ ਹਾਜ਼ਰੀ ਤੋਂ ਬਿਨਾਂ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਡੇਟ ਵੀ ਨਾ ਪਾਈ ਜਾਵੇ।